ਬਾਈ ਕਹਿੰਦੇ 5 ਲੱਖ ਦੀ ਸੇਵਾ ਹੋਣ ਜਾ ਰਹੀ ਹੈ ਜਿਹੜੇ ਹੜਪੀੜਿਤ 5 ਲੱਖ ਦੀ ਸੇਵਾ ਪਹਿਲੇ ਸੀ 5 ਲੱਖ ਦੀ ਦਾ ਕੱਲਾ ਵੱਡਾ ਬਾਈ ਟਰੰਡ ਸ਼ੈਟਰ ਤਲਵਿੰਦਰ ਬੰਟੀ ਕਰ ਰਿਹਾ ਉਸ ਤੋਂ ਇਲਾਵਾ ਬਾਈ ਆਪਣਾ ਛਿੰਦਾ ਭਰਾ ਮੇਰਾ ਸੰਦੀਪ ਵੀਰਾ ਵੱਡਾ ਭਰਾ ਛਿੰਦਾ ਛੋਟਾ ਉਹਨਾਂ ਨੇ ਛਿੰਦੇ ਵੀਰ ਨੇ ਆਪਣਾ ਮੈਡੀਸਨ ਭੇਜੀਆਂ ਗੁਰਮੇਲ ਮੈਡੀਕਲ ਤੋਂ ਲੈ ਕੇ ਅੱਗੋਂ ਗੁਰਮੇਲ ਲਾਲਾਂ ਦਾ ਵੀ ਬੜਾ ਵੱਡਾ ਦਿਲ ਸੀ ਉਹਨਾਂ ਨੇ ਵੀ 50% ਰਾਤ ਕੀਤੀ ਹੈ ਉਸ ਤੋਂ ਇਲਾਵਾ ਰਾਸ਼ਨ ਆ ਗਿਆ ਭਾਜੀ ਸੋਕ ਪਰਿਵਾਰਾਂ ਦਾ ਰਾਸ਼ਨ ਆ ਇਸ ਟਾਈਮ ਬੂਟ ਨਹੀਂ ਚਾਹੀਦੇ ਇਸ ਟਾਈਮ ਚਪਲ ਤੇ ਸੈਂਡਲ ਚਾਹੀਦੀ ਹੈ 1.5 ਲੱਖ ਦੀ ਚਪਲ ਸੈਂਡਲ ਐਡ ਕੀਤੀ ਹੈ ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਹੈ ਲੋਕਾਂ ਦੇ ਘਰਾਂ ਦੇ ਘਰ ਦਬਾਅ ਹੋ ਗਏ ਭਾਵੇਂ ਉਹ ਮਿਸਟਰ ਏ ਬੀ ਸੀ ਡੀ ਹੋਰ ਵੀ ਉਹ ਗੁੱਗਨ ਐਡਵੋਕੇਟ ਜਿਹੜਾ ਨਸ਼ਾ ਕਰਦਾ ਜਿਹਨੂੰ ਨੀਰਜ ਵੀਰ ਨੇ ਪਲਟਵਾਰ ਤੇ ਤਮੰਚੇ ਛੱਡੇ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਆਓ ਯਾਰ ਤੁਸੀਂ ਕਿਉਂ ਨਹੀਂ ਕਰਦੇ ਪੇ ਸੇਵਾ 5-5 ਲੱਖ ਦੀ ਫਿਰ ਤੁਸੀਂ ਬ੍ਰਿੰਕਲ ਨੂੰ ਬੋਲਣ ਤੇ ਮਜਬੂਰ ਕਰਦੇ ਹੋ ਵੀ ਕਾਲੇ ਛੜੇ ਵਰਗੇ ਬੰਦੇ ਤੁਸੀਂ 3-300 ਰੁਪਏ ਦਿਹਾੜੀ ਤੇ ਲਿਆਏ ਸੀ ਸੋ ਉੱਥੇ ਇੰਨਾ ਇਕੱਠ ਕੀਤਾ ਆਇਆ ਸੀਗਾ ਤੁਸੀਂ ਕਿਉਂ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ ਬਿਨਾਂ ਗਲਤੀ ਮੇਰੀ ਕੋਈ ਗਲਤੀ ਨਹੀਂ ਹੈ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ ਮਾਫੀ ਤਾਂ ਮੰਗਦਾ ਵੀ ਹੁਣ ਤਾਂ ਡੀ ਲੋਡ ਆ ਆਓ ਪੰਜਾਬ ਨਾਲ ਖੜੋ ਸਾਰੇ ਸੇਵਾ ਕਰੋ ਉਹ ਕਿੱਥੇ ਆ ਜਪਾਨੀ ਕਿਉਂ ਨਹੀਂ ਲੱਭਦਾ ਆਓ ਨਾ ਪੰਜਾਬ ਨੂੰ ਲੋੜ ਹੈ ਪੂਰਾ ਪੰਜਾਬ ਜਿਹੜਾ ਕੀ ਹੈ ਇਸ ਸਮੇਂ ਹੜ੍ਹ ਪ੍ਰੇੜਿਤ ਹੋਇਆ ਹੋਇਆ ਇੱਕ ਬਾ ਕਾਫੀ ਜ਼ਿਲ੍ਹਿਆਂ ਦੇ ਜਿਹੜਾ ਹੈ ਕਿ ਆ ਪਾਣੀ ਬੱਛਿਆ ਹੋਇਆ ਤਾਂ ਉੱਥੇ ਹੀ ਹਮੇਸ਼ਾ ਚਰਚਾ ਦੇ ਵਿੱਚ ਰ ਪਰਿੰਕਲ ਸ਼ੂ ਹੱਟ ਦੇ ਮਾਲਕ ਪਰਿੰਕਲ ਜਾਨੀ ਕਿ ਜਿਸ ਤਰੀਕੇ ਤੁਸੀਂ ਜਾਣਦੇ ਹੋ ਵੀ ਜੁੱਤਾ ਕਾਰੋਬਾਰ ਹੈ ਨਹੀਂ ਤੇ ਇਸ ਕੱਲ ਕੁਝ ਸਮੇਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਸੀਗਾ ਕਿ ਜਿਹੜਾ 5 ਲੱਖ ਦਾ ਜਿਹੜੇ ਕਿ ਕੱਪੜੇ ਨੇ ਉਹ ਡੋਨੇਟ ਕਰਨਗੇ ਤਾਂ ਬਿਲਕੁਲ ਇਸ ਸਮੇਂ ਦੁਕਾਨ ਦੇ ਪਹੁੰਚੇ ਆ ਕਮੈਂਟ ਕਾਫੀ ਜ਼ਿਆਦਾ ਥੱਲੇ ਆ ਰਹੇ ਸੀਗੇ ਕਿ ਐਸਾ ਇਹੋ ਜਿਹਾ ਕੁਝ ਨਹੀਂ ਹੋਣਾ ਸਿਰਫ ਡਰਾਮੇ ਨੇ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਦੁਕਾਨ ਦੇ ਬਾਹਰ ਖੜੇ ਆ ਤੇ ਅੰਦਰ ਭਾਜੀ ਵੀ ਜਿਹੜੇ ਨੇ ਮੌਜੂਦ ਨੇ ਹਾਂਜੀ ਆ ਜਾਓ ਭਾਜੀ ਬਾਈ ਕਹਿੰਦੇ 5 ਲੱਖ ਦੀ ਸੇਵਾ ਹੋਣ ਜਾ ਰਹੀ ਹੈ ਜਿਹੜੇ ਹੜਪੀੜ 5 ਲੱਖ ਦੀ ਸੇਵਾ ਪਹਿਲੇ ਸੀ 5 ਲੱਖ ਦੀ ਦਾ ਕੱਲਾ ਵੱਡਾ ਬਾਈ ਟ੍ਰੈਂਡ ਸ਼ੈਟਰ ਤਲਵਿੰਦਰ ਬੰਟੀ ਕਰ ਰਿਹਾ ਉਹ ਤਾਂ ਕੱਪੜੇ ਪਾ ਕੇ ਦਰ ਵੀ ਹੋ ਗਏ ਗਦਾਮਾ ਵਿੱਚ ਵੀ ਹੋ ਗਏ ਉਸ ਤੋਂ ਇਲਾਵਾ ਬਾਈ ਆਪਣਾ ਛਿੰਦਾ ਭਰਾ ਮੇਰਾ ਸੰਦੀਪ ਵੀਰਾ ਵੱਡਾ ਬਰਾਸ਼ ਹਿੰਦਾ ਛੋਟਾ ਹੁੰਦਾ ਨਹੀਂ ਛਿੰਦੇ ਵੀਰ ਨੇ ਆਪਣਾ ਮੈਡੀਸਨ ਭੇਜੀਆਂ ਗੁਰਮੇਲ ਮੈਡੀਕਲ ਤੋਂ ਲੈ ਕੇ ਅੱਗੋਂ ਗੁਰਮੇਲ ਲਾਲ ਆਉਂਦਾ ਵੀ ਬੜਾ ਵੱਡਾ ਦਿਲ ਸੀ ਉਹਨਾਂ ਨੇ ਵੀ 50% ਰਾਤ ਕੀਤੀ ਹੈ ਇੱਧਰ ਵੀ ਆ ਗਿਆ ਸਮਾਨ ਇੱਧਰ ਆ ਪਾਣੀ ਭੇਜਿਆ ਤੁਸੀਂ ਕੈਮਰਾ ਮਾਰ ਸਕਦੇ ਹੋ ਫੁੱਟੇ ਸਾਹਮਣੇ ਪਾਣੀ ਆ ਗਿਆ ਪਾਣੀ ਦੀ ਬਹੁਤ ਲੋੜ ਹੈ ਇਸ ਟਾਈਮ ਉੱਥੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆਈ ਪਈ ਹੈ ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਆ ਉਸ ਤੋਂ ਇਲਾਵਾ ਰਾਸ਼ਨ ਆ ਗਿਆ ਭਾਜੀ ਸੋਗ ਪਰਿਵਾਰਾਂ ਦਾ ਰਾਸ਼ਨ ਆ ਮੋਮਬਤੀ ਚਾਹੀਦੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਹੈ ਨਹੀਂ ਮੋਮਬਤੀ ਦੀ ਬਹੁਤ ਲੋੜ ਆ ਉੱਥੇ ਮੋਮਬਤੀ ਚਾਹੀਦੀ ਹੈ ਮਾਚਿਸ ਚਾਹੀਦੀ ਹੈ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਸਮਝੋ ਗੱਲ ਨੂੰ ਜਦੋਂ ਆਪਣੇ ਘਰਾਂ ਦੇ ਵਿੱਚ ਲਾਈਟ ਜਾਂਦੀ ਹੈ ਆਪਾਂ ਨੂੰ ਕਿਹੜੇ ਸਮਾਨ ਦੀ ਲੋੜ ਪੈਂਦੀ ਹੈ ਇਸ ਟਾਈਮ ਉੱਥੇ ਉਹ ਸਮਾਨ ਚਾਹੀਦਾ ਇਸ ਟਾਈਮ ਬੂਟ ਨਹੀਂ ਚਾਹੀਦੇ ਇਸ ਟਾਈਮ ਚਪਲ ਤੇ ਸੈਂਡਲ ਚਾਹੀਦੀ ਹੈ 1.5 ਲੱਖ ਦੀ ਚਪਲ ਸੈਂਡਲ ਐਡ ਕੀਤੀ ਹੈ ਤੇ ਮੈਂ ਤੁਹਾਡੇ ਚੈਨਲ ਲਈ ਇਹ ਵੀ ਬੇਨਤੀ ਕਰਦਾ ਜਦੋਂ ਪੂਰਾ ਪਾਣੀ ਸੁੱਕ ਜਾਊਗਾ ਉੱਥੇ ਭਾਜੀ ਬੂਟ ਵੀ ਦੇ ਕੇ ਆਵਾਂਗੇ ਇੰਨੇ ਹੀ ਦੇਖੋ ਆਪਾਂ ਇਹ ਨਹੀਂ ਗੱਲ ਕਹਿੰਦੇ ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਹੈ ਲੋਕਾਂ ਦੇ ਘਰਾਂ ਦੇ ਘਰ ਦਬਾਅ ਹੋ ਗਏ ਮੈਂ ਇੱਕ ਨਾ ਪਿੱਛੇ ਵੀਡੀਓ ਪਾਈ ਵੀਡੀਓ ਦੇ ਵਿੱਚ ਕਹਤਾ ਵੀ ਅਸੀਂ ਮੈਂ ਜਦੋਂ ਜੇਲ੍ਹ ਦੇ ਵਿੱਚ ਵੀ ਸੀ ਤੇ ਉੱਥੇ ਮੈਂ LCD ਦੇ ਉੱਤੇ ਦੇਖਦਾ ਸੀ ਵੀ ਯਾਰ ਪੰਜਾਬ 'ਚ ਹੜ੍ਹ ਆ ਗਏ ਵੀ ਚਿੰਤਤ ਸੀ ਇੱਕ ਬੰਦੇ ਨੇ ਬੜਾ ਆਵਾਜ਼ ਹੱਤ ਕਮੈਂਟ ਕੀਤਾ ਕਹਿੰਦਾ ਜੇਲ੍ਹ 'ਚ ਤੇਰੇ ਪਿਓ ਨੇ LCD ਲਵਾਈ ਹੈ ਵੀਰੇ ਮੇਰੇ ਪਿਓ ਨੇ ਨਹੀਂ ਤੋਡੇ ਪਿਓ ਪ੍ਰਸ਼ਾਸਨ ਨੇ ਜੇਲ੍ਹਾਂ ਦੇ ਵਿੱਚ ਬੈਰਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਐਲਸੀਡੀਆਂ ਲਗੀਆਂ ਹੋਈਆਂ ਬਹੁਤ ਜੇਲਾ ਦੇ ਅੰਦਰ ਕਾਫੀ ਅੱਗੇ ਨਾਲ ਸੁਧਾਰ ਹੋਇਆ ਮੈਂ ਨਹੀਂ ਕਹਿੰਦਾ ਜੇਲ੍ਹਾਂ ਚ ਜੇ ਮਾੜੇ ਬੰਦੇ ਚੰਗੇ ਬੰਦੇ ਵੀ ਹੈਗੇ ਕੁਝ ਕੁ ਪੋਲੀਟੀਸ਼ਨ ਵੀ ਹੈਗੇ ਕੁਝ ਨਜਾਇਜ਼ ਵੀ ਹੈਗੇ ਸਾਰੇ 100% ਜੇਲ੍ਹਾਂ ਦੇ ਵਿੱਚ ਜਾਇਜ਼ ਬੰਦੇ ਨਹੀਂ ਬੰਦ ਹੈਗੇ ਸੋ ਮੈਂ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਰਾਈ ਜੇ ਮੈਂ ਇੱਕ ਛੋਟਾ ਜਿਹਾ ਵਿਅਕਤੀ ਤੁਸੀਂ ਮੇਰੇ ਤੇ ਕਿੰਨੇ ਪਿਛਲੇ ਦਿਨੀ ਗੰਭੀਰ ਇਲਜ਼ਾਮ ਲਾਏ ਮੈਂ ਤੁਹਾਨੂੰ ਜਵਾਬ ਨਹੀਂ ਦੇ ਰਿਹਾ ਭਾਵੇਂ ਉਹ ਮਿਸਟਰ ਫਲੋਰਾ ਭਾਵੇਂ ਉਹ ਮਿਸਟਰ ਕਾਲਾ ਛੜਾ ਪਾਵੇਂਓ ਮਿਸਟਰ ਏ ਬੀ ਸੀ ਡੀ ਹੋਰ ਵੀ ਉਹ ਗੁੱਗਾਂ ਐਡਵੋਕੇਟ ਜਿਹੜਾ ਨਸ਼ਾ ਕਰਦਾ ਜਿਹਨੂੰ ਨੀਰਜ ਵੀਰ ਨੇ ਪਲਟਵਾਰ ਤੇ ਤਮੰਚੇ ਛੱਡੇ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਆਓ ਯਾਰ ਤੁਸੀਂ ਕਿਉਂ ਨਹੀਂ ਕਰਦੇ ਪੇ ਸੇਵਾ 5-5 ਲੱਖ ਦੀ ਫਿਰ ਤੁਸੀਂ ਬ੍ਰਿੰਕਲ ਨੂੰ ਬੋਲਣ ਤੇ ਮਜਬੂਰ ਕਰਦੇ ਹੋ ਵੀ ਕਾਲੇ ਛੜੇ ਵਰਗੇ ਬੰਦੇ ਤੁਸੀਂ 3-300 ਰੁਪਏ ਦਿਹਾੜੀ ਤੇ ਲਿਆਏ ਸੀ ਸੋ ਉੱਥੇ ਇੰਨਾ ਇਕੱਠ ਕੀਤਾ ਆਇਆ ਸੀਗਾ ਤੁਸੀਂ ਕਿਉਂ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ ਬਿਨਾਂ ਗਲਤੀ ਮੇਰੀ ਕੋਈ ਗਲਤੀ ਨਹੀਂ ਹੈ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ ਮਾਫੀ ਤਾਂ ਮੰਗਦਾ ਵੀ ਹੁਣ ਤੁਹਾਡੀ ਲੋੜ ਆ ਆਓ ਪੰਜਾਬ ਨਾਲ ਖੜੋ ਸਾਰੇ ਸੇਵਾ ਕਰੋ ਉਹ ਕਿੱਥੇ ਆ ਜਪਾਨੀ ਕਿਉਂ ਨਹੀਂ ਲੱਭਦਾ ਆਓ ਨਾ ਪੰਜਾਬ ਨੂੰ ਲੋੜ ਹੈ ਹਾਨੀ ਸੇਟੀ ਦੇ ਇੱਕ ਵੀਡੀਓ ਸਾਹਮਣੇ ਆਈ ਹੈ ਵੀ ਜਿੱਥੇ ਉਹ ਇੱਕ ਜਿੱਥੇ ਸਾਰਾ ਜਿੱਥੇ ਜੱਥਾ ਖੜਾ ਆਗੇ ਅਰਦਾਸ ਕਰਦਾ ਉਹ ਉੱਥੇ ਉਹ ਇਸ਼ਾਰੇ ਕਰਦਾ ਵੀ ਇੱਧਰ ਆ ਜਾ ਵੀਡੀਓ ਦੇ ਵਿੱਚ ਤੂੰ ਵੀ ਆ ਪਾਜੀ ਇਹ ਗੱਲ ਇਹ ਆਪਣੀ ਗੱਲ ਕਰ ਰਹੇ ਆ ਅਸੀਂ ਕਿਸੇ ਦੀ ਜਾ ਕੇ ਅਸੀਂ ਇੱਕ ਰੀਪੋਸਟ ਕਰਨੀ ਬਈ ਦਲਜੀਤ ਨੂੰ ਸਾਂਝ ਨੇ ਇਨੇ ਪਿੰਡ ਗੋਦ ਲਲੇ ਫਲਾਣੇ ਨੇ ਇੰਨੇ ਘਰ ਉਹ ਆਪਾਂ ਹਾਈਪ ਨਹੀਂ ਲੈਣੀ ਮੇਰੇ ਤੁਸੀਂ ਰੀਪੋਸਟ ਕੋਈ ਵੀ ਨਹੀਂ ਦੇਖੋਗੇ ਕੋਈ ਬਾਬੂ ਕਰਨ ਵਾਲੀ ਜਿੱਦਾਂ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਜ਼ਿੰਦਗੀ ਵਿੱਚ ਮੇਰੇ ਸੱਤ ਗੋਲੀਆਂ ਲੱਗੀਆਂ ਮੇਰੇ ਪਰਚਾ ਦਰਜ ਹੋਇਆ ਮੇਰੀ ਅਰੈਸਟ ਪਈ ਮੈਂ ਜੇਲ੍ਹ ਗਿਆ ਜੇਲ੍ਹ ਵਾਪਸ ਆਇਆ ਮੈਂ ਇੱਕ ਅਥਰੂ ਨਹੀਂ ਗੱਡਿਆ ਮੈਂ ਮਰਦਾ ਪਰ ਕੱਲ ਮੈਂ ਸੁਨੰਦਾ ਸ਼ਰਮਾ ਦੀ ਵੀਡੀਓ ਦੇਖ ਕੇ ਥੋੜਾ ਜਿਹਾ ਬਾਬੂਕ ਹੋ ਗਿਆ ਥੋੜਾ ਜਿਹਾ ਆਪਾਂ ਇਨਸਾਨ ਆ ਆਪਾਂ ਵੀ ਸਾਡੇ سینੇ 'ਚ ਵੀ ਦਿਲ ਆ ਜਦੋਂ ਮੈਂ ਛੋਟੇ ਛੋਟੇ ਇੱਕ ਕੁੜੀ ਨੂੰ ਰੋਂਦਿਆ ਦੇਖਿਆ ਕਿ ਮੁੰਡੇ ਨੂੰ ਰੋਂਦਿਆ ਦੇਖਿਆ ਕੁੜੀ ਕੰਦੀ ਮ ਆਪਣੇ ਭਰਾ ਨੂੰ ਨਹੀਂ ਮਿਲੀ ਸੋ ਕੁਝ ਗੱਲਾਂ ਆਪਣੇ سینੇ ਨੂੰ ਚੀਰਦੀਆਂ ਨੇ ਸੋ ਸਾਡੀ ਤੁਹਾਨੂੰ ਬੇਨਤੀ ਹੈ ਇਸ ਟਾਈਮ ਪੰਜਾਬ ਬਹੁਤ ਵੱਡੀ ਮੁਸੀਬਤ 'ਚ ਹੈ ਘਰੇ ਬਹਿ ਕੇ ਮੋਬਾਈਲ ਤੇ ਦੇਖਣਾ ਤੁਹਾਨੂੰ ਛੋਟਾ ਲੱਗ ਰਿਹਾ ਹੈ ਇਸ ਟਾਈਮ ਪੰਜਾਬ ਨੂੰ ਬਹੁਤ ਤੁਹਾਡੀ ਲੋੜ ਹੈ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਨਾ ਕਿੱਥੇ ਆ ਉਹ ਮੱਖੀ ਕਿੱਥੇ ਨੇ ਤੁਸੀਂ ਜਾ ਕੇ ਉੱਥੇ ਵੀਡੀਓ ਬਣਾ ਬਣਾ ਕੇ ਵਿਊ ਲੈ ਰਹੇ ਹੋ ਤੁਸੀਂ ਕੀਤਾ ਕੀ ਹੈ ਦੱਸੋ ਪੰਜਾਬ ਵਾਸਤੇ ਤੁਹਾਡੀ ਦੇਣ ਕੀ ਹੈ ਮੈਂ ਤਾਂ ਕੰਨੀ ਦੇਰ ਦਾ ਕਹਿ ਰਿਹਾ ਵੀ ਇਹ ਬਲੈਕਮੈਲਰ ਬੰਦੇ ਨੇ ਇਹ ਪੈਸਾ ਇਕੱਠਾ ਕਰਨਾ ਜਾਣਦੇ ਨੇ ਬਸ ਇਹੀ ਕਰ ਸਕਦੇ ਨੇ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ 1 ਰੁਪਿਆ ਵੀ ਇਹ ਬੰਦੇ ਡੋਨੇਟ ਨਹੀਂ ਕਰ ਸਕਦੇ ਉਲਟਾ ਇਹ ਜਿਨ੍ਹਾਂ ਦੀ ਵੀਡੀਓ ਵੀ ਬੰਦਦੇ ਨੇ ਉਹਨਾਂ ਕੋਲੋਂ ਵੀ ਪੈਸੇ ਲੈਂਦੇ ਨੇ ਅੱਛਾ ਇਹ ਚੀਜ਼ ਪੇਡ ਪ੍ਰਮੋਸ਼ਨ ਕਰਦੇ ਨੇ ਮੇਰੇ ਚੈਨਲ ਦੇ ਉੱਤੇ ਮੈਂ ਹੁਣ ਵੈਬ ਟੀਵੀ ਦਾ ਨਵਾਂ ਬਣਾ ਰਿਹਾ ਬਿਲਕੁਲ ਕਿਸੇ ਦੀ ਪ੍ਰਮੋਸ਼ਨ ਨਹੀਂ ਹੋਏਗੀ ਹਮੇਸ਼ਾ ਸੱਚ ਦੀ ਉੱਤੇ ਵੀਡੀਓ ਪਿਆ ਕਰੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਜਿਹਾ ਸੁਧਾਰ ਕਰਾਂਗੇ ਕੁਝ ਸਾਡੇ 'ਚ ਵੀ ਕਮੀਆਂ ਹੋਣਗੀਆਂ ਮੈਨੂੰ ਕਹਿੰਦਾ ਵੀ ਇਨਸਾਨ ਗਲਤੀਆਂ ਦਾ ਪੁੱਤਲਾ ਪਰ ਜਿੱਥੇ-ਜਿੱਥੇ ਸਾਡੀਆਂ ਕਮੀਆਂ ਹੋਣਗੀਆਂ ਉਹਨਾਂ ਨੂੰ ਠੀਕ ਕੀਤਾ ਜਾਏਗਾ ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਹੈ ਆਓ ਆਪਣੇ ਘਰਾਂ ਦੇ ਵਿੱਚੋਂ ਨਿਕਲੋ ਕੋਈ ਵੀ ਹੈ ਭਾਵੇਂ ABCD ਆਪਣੇ ਘਰਾਂ ਦੇ ਵਿੱਚੋਂ ਨਿਕਲੋ ਇਸ ਟਾਈਮ ਕੱਚੂ ਕੁੰਬੇ ਵੀਡੀਓ ਪਾਣ ਦਾ ਇਹ ਮੈਟਰ ਨਹੀਂ ਹੈਗਾ ਵੀ ਤੂੰ ਆਪਣੀ ਪਰਝਾਈ ਨਾਲ ਨੱਚ ਰਿਹਾ ਇਸ ਟਾਈਮ ਮੈਟਰ ਹੈਗਾ ਪੰਜਾਬ ਤਾਂ ਡੁੱਬਿਆ ਪਿਆ ਤੂੰ ਠੁਮਕੇ ਲਾਂਦਾ ਮੈਂ ਤੈਨੂੰ ਠੁਮਕੇ ਲਾਉਣ ਦੀ ਇਸ ਟਾਈਮ ਲੋੜ ਨਹੀਂ ਹੈਗੀ ਪੰਜਾਬ ਡੁੱਬਿਆ ਪਿਆ ਤੂੰ ਆ ਪੰਜਾਬ ਨਾਲ ਖੜ ਇਹ ਜਿਹੇ ਰੀਪੋਸਟਾਂ ਨਾ ਕਰੋ ਇਸ ਟਾਈਮ ਪੰਜਾਬ ਨੂੰ ਬਹੁਤ ਲੋਡ ਆ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਪੰਜਾਬ ਨਿਕਲ ਰਿਹਾ ਜਿਸ ਸਮੇ ਅਸੀਂ ਹਮੇਸ਼ਾ ਦੇਖਦੇ ਆ ਵੀ ਜਿਹੜਾ ਪ੍ਰਿੰਕਲ ਹੈ ਵਿਵਾਦਾਂ ਚ ਕਿਰਿਆ ਹੋਏ ਨਜ਼ਰ ਆਂਦਾ ਕਦੇ ਕੋਈ ਟਿੱਪਣੀ ਕਰਦਾ ਤੇ ਕਦੇ ਕੋਈ ਟਿੱਪਣੀ ਨਹੀਂ ਕਰਦਾ ਪਰ ਇਸ ਸਮੇ ਜਦੋਂ ਪੰਜਾਬ ਨੂੰ ਲੋੜ ਹੈ ਪੰਜਾਬ ਵਾਸਤੇ ਖੜ੍ਹ ਰਹੇ ਹੋ ਤੇ ਉਸ ਸਮੇ ਉਹ ਜਿਹੜੇ ਨੇ ਟੌਂਟਿੰਗ ਕਰਨ ਵਾਲੇ ਉਹ ਕਿੱਥੇ ਨੇ ਭਾਜੀ ਮੈਂ ਕਹਿੰਨਾ ਮੈਨੂੰ ਵੇਖ ਕੇ ਹੀ ਆ ਜਾਣ ਮੈਂ ਤਾਂ ਜਵਾਬ ਹੀ ਨਹੀਂ ਦਿੱਤਾ ਮੈਂ ਆ ਕੇ ਕਿਹਾ ਭਾਈ ਸਾਹਿਬ ਆ ਕੇ ਇਹਨਾਂ ਨੇ ਕੀਤੀ ਸੀ ਇੰਟਰਵਿਊ ਮੈਂ ਤਾਂ ਇਹੀ ਕਿਹਾ ਮੈਂ ਕਿਹਾ ਮੈਂ ਉਹਨਾਂ ਨੂੰ ਜਵਾਬ ਨਹੀਂ ਦੇਣਾ ਵੱਡੇ ਭਾਈ ਨੇ 5 ਲੱਖ ਦਾ ਐਲਾਨ ਕੀਤਾ ਤਾਂ 4 ਲੱਖ ਦਾ ਹੋਰ ਅਸੀਂ ਵੀ ਤਿਲਫੁਰ ਨਾਲ ਜੋੜ ਲਿਆ ਜੇ ਇੱਕ ਇੱਕ ਬੰਦਾ ਜਿੰਨੂੰ ਤੁਸੀਂ ਇੰਨਾ ਮਾੜਾ ਬੰਦਾ ਬਣਾਤਾ ਸਮਾਜ ਅੱਗੇ ਇੱਕ ਇੰਨਾ ਮਾੜਾ ਬੰਦਾ 9 ਲੱਖ ਦਾ ਰਾਸ਼ਨ ਇਕੱਠਾ ਕਰਕੇ ਲੈ ਕੇ ਜਾ ਰਿਹਾ ਤੁਸੀਂ ਤਾਂ ਚੰਗੇ ਹੀ ਬੋਧ ਬਣੇ ਸੀਗੇ ਟੀਵੀ ਅੱਗੇ ਤੇ ਤੁਸੀਂ ਚੰਗੇ ਦਾ ਸਮਾਂ ਤੁਸੀਂ 18-18 ਲੱਖ ਦਾ ਇਕੱਠਾ ਕਰੋਗੇ ਇਕੱਲਾ-ਇਕੱਲਾ ਬੰਦਾ ਆਓ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਤੁਸੀਂ ਡੋਨੇਸ਼ਨ ਕਰੋ ਪੰਜਾਬ ਨੂੰ ਲੋੜ ਹੈ ਸੱਚੀ ਦੇ ਵਿੱਚ ਜੇ ਪੰਜਾਬ ਲਈ ਸਾਨੂੰ ਕਿਸੇ ਅੱਗੇ ਹੱਥ ਵੀ ਅੱਡਣਾ ਪਿਆ ਸੀ ਉਹ ਵੀ ਅੱਡਾਂਗੇ ਜਿਹੜੀ ਗੱਲ ਆਪਾਂ ਪਿਛਲੇ ਸਮੇਂ ਕੁਛ ਕਰ ਰਹੇ ਸੀਗੇ ਆਫ ਕੈਮਰਾ ਕੀ ਆ ਜਿਹੜੇ ਡਰਾਮੇ ਕਰਦੇ ਨੇ ਜਦੋਂ ਕਿ ਦਾ ਕਹਰੇ ਕਮੈਂਟਾਂ ਚ ਕਹ ਰਹੇ ਸੀ ਸਿਰਫ ਡਰਾਮ ਹੈ ਅਸਲ ਦੇ ਵਿੱਚ ਕੁਝ ਨਹੀਂ ਹੋਣਾ ਪੰਜਾਬ ਡੁੱਬਿਆ ਪਿਆ ਥੋੜੇ ਦਿਨ ਹੋ ਗਏ ਤੁਸੀਂ ਦੱਸੋ ਮੇਰੀ ਕੋਈ ਕਾਰੋਬਾਰ ਦੀ ਵੀਡੀਓ ਆਈ ਕੋਈ ਵੀਡੀਓ ਨਹੀਂ ਮੈਂ ਪਾ ਰਿਹਾ ਇਸ ਟਾਈਮ ਮਾਈਂਡ ਜਿਹੜਾ ਇਹ ਮੂਰਖ ਬਣਾਣੀ ਆਪਣੇ ਕਾਰੋਬਾਰ ਦੀ ਵੀਡੀਓ ਪਾਈ ਜਾਂਦੇ ਨੇ ਉਹ ਜਿਹੜਾ ਨਕਲੀ ਬੂਟ 4 400 ਦੇ ਉਹਨਾਂ ਨੂੰ ਹਰ ਹਰ ਦਾ ਵੇਚੀ ਜਾਂਦੇ ਲੋੜ ਨਹੀਂ ਹੈਗੀ ਇਸ ਟਾਈਮ ਡੋਨੇਸ਼ਨ ਦੀ ਲੋੜ ਹੈ ਮੈਂ ਕਹ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਹੈ ਕੁਝ ਨਹੀਂ ਹੁੰਦਾ ਜੇ ਆਪਾਂ ਹਫ਼ਤਾ ਦੁਕਾਨਦਾਰੀ ਨਹੀਂ ਕਰਾਂਗੇ ਮਰ ਚੱਲੇ ਆ ਯਾਰ ਮਰ ਚੱਲੇ ਆ ਆਪਾਂ ਕੋਈ ਤੁਹਾਡਾ ਸਾਹ ਰੁਕ ਗਿਆ ਇਹ ਕੀ ਹਫ਼ਤਾ 10 ਦਿਨ ਦੀ ਗੱਲ ਹੈ ਜਦੋਂ ਸੋਕਾ ਆ ਜਾਏਗਾ ਉਦੋਂ ਵੀ ਆਪਾਂ ਹੋਰ ਵੀ ਮਦਦ ਕਰਨੀ ਹੈ ਜਿੱਦਾਂ ਹੁਣ ਚਪਲ ਸੈਂਡਲ ਦਾ ਅਰੇਂਜ ਕੀਤਾ ਜਦੋਂ ਪਾਣੀ ਸੁੱਕ ਜਾਏਗਾ ਬੂਟਾਂ ਦਾ ਅਰੇਂਜ ਵੀ ਕਰਾਂਗੇ ਪੰਜਾਬ ਨੂੰ ਹੱਲੇ ਹੱਲੇ ਭਾਜੀ ਇਹ ਨਹੀਂ ਮੁੱਕਿਆ ਹੱਲੇ ਜਦੋਂ ਪਾਣੀ ਸੁਕੇਗਾ ਹੋਰ ਬੜੀਆਂ ਵਸਤੂਆਂ ਦੀ ਲੋੜ ਪੈਣੀ ਹੈ ਹੱਲੇ ਮੈਂ ਪਰਮਾਤਮਾ ਸੋਖ ਰੱਖੇ ਜਦੋਂ ਪਾਣੀ ਸੁੱਕਣਾ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਣੀਆਂ ਖਾਂਸੀ ਜ਼ੁਕਾਮ ਰੇਸ਼ਾ ਉਹਦੇ ਕਰਕੇ ਮੈਡੀਸਨ ਦਾ ਪ੍ਰਬੰਧ ਕਰ ਰਹੇ ਹਾਂ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਪਾਣੀ ਦੀ ਲੋੜ ਹੈ ਖਾਸ ਕਰਕੇ ਪਾਣੀ ਜਿੰਨਾ ਪਾਣੀ ਵੱਧ ਤੋਂ ਵੱਧ ਪਹੁੰਚਾ ਸਕਦੇ ਆ ਪਾਣੀ ਜ਼ਰੂਰ ਪਹੁੰਚਾਈਏ ਸੇਵਾ ਕਰਨ ਜਾ ਰਹੇ ਹਾਂ 5 ਲੱਖ ਜਿੱਥੇ ਪੰਜਾਬ ਨੂੰ ਇੰਨੀ ਜ਼ਿਆਦਾ ਲੋੜ ਹੈ ਸਮੇਂ ਜਿਹੜੇ ਹੜ੍ਹਪੀੜੀਤ ਇਲਾਕੇ ਨੇ ਤਾਂ ਕੀ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਮੈਂ ਇਹ ਸੋਚ ਕੇ ਬੈਠਾ ਸੀਗਾ ਕਿ ਅਸੀਂ 5 ਲੱਖ ਦੇ ਸਿਰਫ ਕੱਪੜੇ ਦੇ ਕੇ ਆਣੇ ਆ ਪਰ ਵੀਡੀਓ ਦੇਖਣ ਤੋਂ ਬਾਅਦ ਕਈ ਭਰਾਵਾਂ ਦੀ ਕੋਲ ਆਏ ਮੈਸੇजेस ਆਏ ਤੇ ਇਹਦੇ ਨਾਲ ਹੀ ਕਹੋ ਮੈਡੀਸਿਨਸ ਵੀ ਇਕੱਠੀਆਂ ਹੋ ਗਈਆਂ ਨੇ ਤੇ ਪਾਣੀ ਵੀ ਇਕੱਠਾ ਹੋ ਗਿਆ ਹੈ ਰਾਸ਼ਨ ਵੀ ਇਕੱਠਾ ਹੋ ਗਿਆ ਹੈ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਵੀ ਇਕੱਠੀਆਂ ਹੋ ਗਈਆਂ ਨੇ ਕਲੇ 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 ਕੱਪੜੇ ਨਹੀਂ ਹੋਰ ਵੀ ਬੜਾ ਕੋਈ ਬਹੁਤ ਸਮਾਨ ਹੈ ਜੋ ਉੱਥੇ ਨੀਡੀ ਸਮਾਨ ਹੈਗਾ ਵਾ ਜੋ ਇਸ ਟਾਈਮ ਉੱਥੇ ਹੜਪੀਟ ਦਾ ਨੂੰ ਨੀਡ ਹੈ ਸਮਾਨ ਉਹ ਸਾਰਾ ਇਕੱਠਾ ਹੋ ਗਿਆ ਵਾ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜਿਹੜੇ ਆਪਣੇ ਭਰਾਵਾ ਦਾ ਜਿਹੜੇ ਇੰਨਾ ਸਪੋਰਟ ਕਰ ਰਹੇ ਹੁਣ ਵੀ ਮੈਂ ਤੁਹਾਡੇ ਨਾਲ ਖੜਾ ਸੀ ਕਿ ਤੇ ਇੱਕ ਮਿੰਟ ਪਹਿਲਾਂ ਕਿਸੇ ਦੀ ਕਾਲ ਆਈ ਕਿ ਅਸੀਂ ਵੀ ਥੋੜੀ ਸੇਵਾ ਕਰਨਾ ਚਾਹੁੰਦੇ ਹਾਂ ਮੈਂ ਕਿਹਾ ਵੀਰੇ ਇੱਕ ਵਾਰੀ ਜਾ ਕੇ ਉੱਥੇ ਜਾਇਦਾ ਲੱਲੀਏ ਦੇਖ ਲਈਏ ਕਿ ਕਿੱਥੇ ਤੱਕ ਕਿਉਂਕਿ ਇੱਕ ਚੀਜ਼ ਇਹ ਸੁਣਨ ਨੂੰ ਮਿਲ ਰਹੀ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਹਜੇ ਤੱਕ ਹੜਪੀਟ ਦਾ ਦੀ ਮਦਦ ਕਰਨ ਲਈ ਕੁਝ ਲੋਕ ਨਹੀਂ ਪਹੁੰਚ ਪਾਏ ਸੋ ਅ ਕੋ ਹਜੇ ਤੱਕ ਕੋਈ ਸੇਵਾ ਨਹੀਂ ਸ਼ੁਰੂ ਹੋਈ ਹੋਤੀ ਉੱਥੇ ਜਾ ਕੇ ਸੇਵਾ ਕਰੀਏ ਤੇ ਹੁਣ ਕਿਹੜੇ ਇਲਾਕੇ ਵਿੱਚ ਜਾਣਦੇ ਜਿਹੜੀ ਕਿ ਹੈ ਇਸ ਸਮੇਂ ਪਲੈਨਿੰਗ ਚੱਲਦੀ ਪਈਆਂ ਕਿਹੜੇ ਇਲਾਕੇ ਚੱਲ ਰਹੇ ਹੋ ਪਾਜੀ ਜੋ ਸੁਣਦੇ ਬੈ ਸੀਗੇ ਉਹਦੇ ਅਕੋਰਡਿੰਗ ਮੀਡੀਆ ਦੇ ਵੀ ਧਿਆਨ ਦੇਖਦੇ ਪਿਆ ਵੀਡੀਓਜ਼ ਵੱਲ ਪੂਰਾ ਧਿਆਨ ਦੇ ਰਹੇ ਆ ਉਹਦੇ ਅਕੋਰਡਿੰਗ ਸਾਨੂੰ ਲੱਗਾ ਕਿ ਹੁਣ ਫਾਜ਼ਿਲਕਾ ਤੇ ਫਰੋਇਦਪੁਰ ਵਾਲੀ ਸਾਈਡ ਜਾਣਾ ਚਾਹੀਦਾ ਵੈ ਤੇ ਅੱਜ ਦਾ ਦਿਨ ਅਸੀਂ ਫਾਜ਼ਿਲਕਾ ਤੇ ਫਰੋਇਦਪੁਰ ਵਾਲੀ ਸਾਈਡ ਨਿਕਲ ਰਹੇ ਆ ਤੇ ਉੱਥੇ ਸੇਵਾ ਕਰ ਰਹੇ ਆ ਮੈਂ ਤਾਂ ਸਿਰਫ ਇੱਕ ਰਿਕਵੈਸਟ ਕਰਾਂਗਾ ਕਿ ਵੀਡੀਓ ਕੋ ਦੇਣ ਦਾ ਜਾਂ ਇਸ ਚੈਨਲ ਦੇ ਉਤੇ ਵੀਡੀਓਸ ਪਾਉਣ ਦਾ ਮਤਲਬ ਸਿਰਫ ਇੰਨਾ ਹੈ ਕਿ ਜਿਹੜੇ ਭਰਾ ਘਰ ਦੇ ਵਿੱਚ ਬੈਠੇ ਨੇ ਸੇਵਾ ਕਰਨ ਜ਼ਰੂਰ ਪਹੁੰਚੋ ਭਾਵੇਂ ਇੱਕ ਦਿਨ ਵੀ ਆਪਣੀ ਸੇਵਾ ਦਾ ਲਗਾਓ ਤੁਹਾਨੂੰ ਉੱਥੇ ਗਰਾਊਂਡ ਲੈਵਲ ਤੇ ਪਤਾ ਲੱਗੇਗਾ ਕਿ ਕੀ ਪ੍ਰੋਬਲਮਸ ਆਈਆਂ ਨੇ ਲੋਕਾਂ ਨੂੰ ਤੇ ਉੱਥੇ ਕਿਸ ਤਰੀਕੇ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਬਿਲਕੁਲ ਤਾਂ ਜਿਸ ਤਰੀਕੇ ਅਸੀਂ ਗੱਲ ਕੀਤੀ ਵੀ ਲੋਕ ਲਗਾਤਾਰ ਜੁੜਦੇ ਪਏ ਨੇ ਅਸੀਂ ਹੁਣੇ ਦੇਖਿਆ ਵੀ ਇੱਕ ਵਿਅਕਤੀ ਜਿਹੜਾ 5000 ਬੂਟ ਵੀ ਕਹਿੰਦਾ ਸੀ ਮੈਂ ਡੋਨੇਟ ਕਰਨੇ ਹਾਂ ਹਾਂਜੀ ਹਾਂਜੀ ਹੁਣੇ ਸੰਗਤ ਦੇਖੋ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਪਤਾ ਲੱਗਦਾ ਹੈ ਨਾ ਆਪਾਂ ਜੀ ਸੱਜਣ ਜਿਹੜੇ ਸੱਜਣ ਆਏ ਸੀ ਉਹਨੇ ਉਹ ਕੱਲੇ ਜੁੱਤੇ ਨਹੀਂ ਗਏ ਉਹਨਾਂ ਨੇ ਕਿਹਾ 5000 ਜੋੜੇ ਜੁੱਤੇ ਤੇ 5000 ਪੀਰ ਸਾਨੂੰ ਜੈਕਟ ਦਾ ਚਾਹੀਦਾ ਹੈਗਾ ਵਾ ਕਈ ਸੇਵਾ ਕਰਨੀ ਹੈ ਮੈਂ ਕਿਹਾ ਬ੍ਰਦਰ ਹਜੇ ਫਿਲਹਾਲ ਉੱਥੇ ਜਿਹੜੀਆਂ ਰਿਕੁਆਇਰਮੈਂਟਸ ਨੇ ਨਾ ਪਹਿਲਾਂ ਉਹਨਾਂ ਰਿਕੁਆਇਰਮੈਂਟਸ ਨੂੰ ਸਮਝ ਲੈਣੇ ਆ ਉਹਦੇ ਅਕੋਰਡਿੰਗ ਇਹਦੇ ਤੇ ਪ੍ਰੋਸੈਸ ਕਰਾਂਗੇ ਤੇ ਹੁਣ ਜੇ ਸੇਵਾ ਸ਼ੁਰੂ ਕੀਤੀ ਹੈ ਮਹਾਰਾਜ ਨੇ ਸ਼ੁਰੂ ਕਰਵਾਈ ਹੈ ਤੇ ਚਲਦੀ ਹੀ ਰਹੇਗੀ ਚਲਦੀ ਰਹੇਗੀ ਇਹ ਕਹਿ ਰਿਹਾ ਸੀ ਵੀ ਤੁਸੀਂ ਕਹਿ ਤੁਹਾਨੂੰ ਕਹਿ ਰਿਹਾ ਸੀ ਵੀ ਭਾਈ ਸਾਹਿਬ ਆਏ ਕਹਿੰਦੇ 5000 ਬੂਟ ਚਾਹੀਦਾ ਮੈਂ ਕੋਈ ਲੁਧਿਆਣੇ ਨਹੀਂ ਕੋਈ ਕਿਤੇ ਨਹੀਂ ਕਿਸੇ ਡੀਲਰ ਨੂੰ ਨਹੀਂ ਮੈਂ ਫੈਕਟਰੀ 'ਚ ਫੋਨ ਮਾਰਿਆ ਦਿੱਲੀ ਭਾਜੀ 5000 ਬੂਟ ਚਾਹੀਦਾ ਕੀ ਰੇਟ ਲੱਗੂਗਾ ਜੋ ਰੇਟ ਮੈਸੇਜ WhatsApp ਦੇ ਉੱਤੇ ਆਇਆ ਉਹਨਾਂ ਦੇ ਸਾਹਮਣੇ ਰੱਖਤਾ ਭਾਜੀ ਆਹ ਰੇਟ ਹੈ ਭਾਵੇਂ ਮੈਨੂੰ ਕੋਲੋਂ ਪਾਣੇ ਪੈ ਜਾਣ ਇਸ ਟਾਈਮ ਮੈਂ ਕਹਿ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਆ ਕਮਾਈ ਕਰਨ ਦੀ ਲੋੜ ਨਹੀਂ ਹੈਗੀ ਗੁਰੂ ਮਹਾਰਾਜ ਨੇ ਬਹੁਤ ਕੁਝ ਦਿੱਤਾ ਆਪਾਂ ਨੂੰ ਆਪਾਂ ਬਹੁਤ ਕੁਝ ਕੀਤਾ ਜ਼ਿੰਦਗੀ ਦੇ ਵਿੱਚ ਮੈਂ ਕਹਿ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਹੈ ਜੇ ਹਫਤਾ ਹਫਤਾ 10 ਦਿਨ ਮਹੀਨਾ ਨਹੀਂ ਕਮਾਵਾਂਗੇ ਕਿਤੇ ਸਾਡੀ ਜਾਨ ਨਿਕਲ ਚਲੀ ਸੋ ਮੈਂ ਇਹੀ ਬੇਨਤੀ ਕਰਦਾ ਆ بڑے ਘਰਾਂ ਦੇ ਜਿਨ੍ਹਾਂ ਦੇਖੋ ਜਿਨ੍ਹਾਂ ਦਾ ਇਨਕਮ ਦਾ ਸਾਧਨ ਹੈ ਨਹੀਂ ਉਹ ਵੀ ਮਦਦ ਕਰ ਸਕਦੇ ਨੇ ਕਿੱਦਾਂ ਕਰ ਸਕਦੇ ਨੇ ਅਸੀਂ ਆ ਸਮਾਨ ਲੈ ਕੇ ਜਾ ਰਹੇ ਹਾਂ ਸਾਡੇ ਨਾਲ ਆਓ ਵੰਡਣ 'ਚ ਮਦਦ ਕਰੋ ਤੁਸੀਂ ਆਪਣਾ ਹਿੱਸਾ ਪਾਓ ਸੱਦਾ ਦੇ ਰਹੇ ਹਾਂ ਹਾਂ ਸੱਦਾ ਦੇ ਰਹੇ ਹਾਂ ਬਿਲਕੁਲ ਸਾਡੇ ਨਾਲ ਆਓ ਜੇ ਤੁਸੀਂ ਕਚੈਰੀਆਂ 'ਚ ਜਾ ਕੇ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਖੜ੍ਹ ਸਕਦੇ ਹੋ ਕੰਦਾਈ 'ਚ ਵੱਜ ਸਕਦੇ ਹੋ ਤੇ ਮਾਮਾ ਜਿੱਥੇ ਲੋੜ ਆ ਪੰਜਾਬ ਨੂੰ ਆਓ ਖੜੋ ਖੜਦੇ ਕਿਉਂ ਨਹੀਂ ਹੁਣ ਤੁਸੀਂ ਘਰਾਂ 'ਚ ਨਹੀਂ ਨਿਕਲਦੇ ਮੈਨੂੰ ਨਹੀਂ ਪਤਾ ਉਹ ਕਿਹੜੇ ਨਸ਼ੇੜੀ ਬੰਦੇ 300 ਰੁਪਏ ਦਿਹਾੜੀ ਤੇ ਲਿਆਏ ਸੀ ਤੁਸੀਂ ਮੈਂ ਤਾਂ ਕਹਿੰਦਾ ਬਈ ਆ ਆ ਨੂੰ ਮੈਂ ਨਾਂ ਲੈ ਕੇ ਕਹਿੰਨਾ ਉਹ ਕਾਲਾ ਛੜਾ ਵਰਗੇ ਬੰਦੇ ਉੱਥੇ ਕਈ ਮਤਲਬ ਲੋਅਰ ਕੈਟਾਗਰੀ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਉੰਦੀ ਇੰਟਰਵਿਊ ਵੀ ਕੀਤੀ ਤੇ ਉਹਦਾ ਪਿਰਾਵਾ ਦੇਖਣਾ ਸੀ ਤੁਹਾਨੂੰ ਆਪ ਪਤਾ ਲੱਗ ਜਾਂਦਾ ਵੀ ਸਵੇਰੇ ਉੱਡਦਿਆਂ ਤਾਂ ਉਹ ਸਮਾਨ ਖਿੱਚਦੇ ਨੇ ਸੋ ਮੈਂ ਹੀ ਬੇਨਤੀ ਕਰਦਾ ਵੀ ਪੰਜਾਬ ਨਾਲ ਖੜਨ ਦੀ ਲੋੜ ਹੈ ਅੱਜ ਜੇ ਤੁਸੀਂ ਗੱਲ ਕੀਤੀ ਨਾ ਹੁਣੇ ਵੀ ਰੇਟ ਟੂ ਰੇਟ ਚੀਜ਼ ਦਵਾਈਆਂ ਉਹ ਗੱਲ ਇੱਕ ਜਿਸ ਤਰੀਕੇ ਨਾਲ ਬੜੀ ਚੱਲਦੀ ਵੀ ਹੈ ਕਿ ਇੱਥੇ ਕੋਈ ਇਦਾਂ ਪੰਜਾਬ ਤੋਂ ਬਾਹਰ ਕਿਸੇ ਸੂਬੇ ਦੇ ਵਿੱਚ ਇਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਉੱਥੇ ਪਾਣੀ ਵੀ ਮਹਿੰਗਾ ਜਿਹੜਾ 120 ਰੁਪਏ ਦੀ ਬੋਤਲ ਕਰ ਦਿੱਤੀ ਜਾਂਦੀ ਹੈ ਪਰ ਤੁਸੀਂ ਮੈਂ ਇਹ ਜਿਆ ਬੰਦਾ ਨਹੀਂ ਹੈਗਾ ਕਿ ਮੈਂ ਆਪਣੇ ਵਪਾਰੀ ਦਾ ਨੰਬਰ ਹੀ ਨਾ ਸੈਂਡ ਕਰਾਂ ਮੈਂ ਜਿਹੜੀ ਫੈਕਟਰੀਆਂ ਜੋ ਮਾਲ ਚੱਕਦਾ ਮੈਂ ਫੇਸਬੁਕ ਤੇ ਆਉਣ ਵਾਲੇ ਦਿਨਾਂ 'ਚ ਨੰਬਰ ਹੀ ਪਾ ਦਾਂਗਾ ਤੁਸੀਂ ਜਿਨ੍ਹਾਂ ਨੇ ਡੋਨੇਸ਼ਨ ਕਰਨੀ ਹੈ ਸਿੱਧਾ ਦਿੱਲੀ ਦੀਆਂ ਜਿਹੜੀਆਂ ਵੱਡੀਆਂ ਫੈਕਟਰੀਆਂ ਉਹਨਾਂ ਵਿੱਚੋਂ ਸਿੱਧਾ ਤੁਸੀਂ ਰੇਟ ਮੈਨੂੰ ਪੁੱਛ ਉਜਾਇਜ ਲਾਂਦੇ ਨੇ ਮੈਂ ਕਹਾਂ ਵੀ ਦਿੱਲੀ ਆ ਪੰਜਾਬ ਆ ਹਰਿਆਣਾ ਕੋਈ ਵੀ ਭਾਈਚਾਰਾ ਜਦੋਂ ਕਿੱਥੇ ਡੋਨੇਸ਼ਨ ਦੀ ਗੱਲ ਆਂਦੀ ਹੈ ਅਸੀਂ ਸਾਰੇ ਇਨਸਾਨ ਆ ਹਿਮਨ ਬੀਨਾ ਤੇ ਬਸ ਇਹੀ ਬੇਨਤੀ ਕਰਨੀ ਆ ਵੀ ਤੁਸੀਂ ਵੱਧ ਤੋਂ ਵੱਧ ਬਸ ਡੋਨੇਸ਼ਨ ਕਰੋ ਇਸ ਟਮ ਲੋੜ ਆ ਸੱਚੀ ਦੇ ਵਿੱਚ ਲੋੜ ਆ ਵੀਡੀਓ ਦੇਖਦੇ ਆ ਨਾ ਰਾਤਾਂ ਨੂੰ ਨੀਂਦ ਨਹੀਂ ਪੈਂਦੀ ਗੱਲ ਮੈਂ 4:30 ਵਜੇ ਸੁੱਤਾ ਮੈਂ ਬਹੁਤ ਘੱਟ ਵੀਡੀਓ ਸ਼ੇਅਰ ਕਰਦਾ ਜਦੋਂ ਸੁਨੰਦਾ ਸ਼ਰਮਾ ਦੀ ਤੇ ਇੱਕ ਹੋਰ ਗਾਇਕ ਦੀ ਵੀਡੀਓ ਆਈ ਮੈਨੂੰ ਆਪਣੇ ਆਪ ਹੀ ਸ਼ੇਅਰ ਹੋ ਗਈ ਔਰ ਅੱਖਾਂ 'ਚੋਂ ਪਾਣੀ ਆ ਗਿਆ ਸੋ ਪੰਜਾਬ ਨਾਲ ਖੜੋ ਸਾਡੀ ਬੇਨਤੀ ਜਿਨੂੰ ਮੇਰੇ ਨਾਲ ਕੋਈ ਗੁੱਸਾ ਗਿਲਾ ਵੀ ਹੈਗਾ ਮੈਂ ਤੁਹਾਨੂੰ ਹੱਥ ਜੋੜ ਕੇ ਮੇਰੀ ਗਲਤੀ ਹੈ ਨਹੀਂ ਦਾ ਵੀ ਮਾਫੀ ਮੰਗਦਾ ਆਓ ਪੰਜਾਬ ਨਾ ਖੜੋ